ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਡੀ ਜ਼ੋਨ ਦੇ ਵਿੱਚ ਧਰਨਾ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਿਹੜਾ ਡੀ ਜ਼ੋਨ ਦੇ ਉੱਤੇ ਜਿਹੜਾ ਧਾਵਾ ਬੋਲ ਦਿੱਤਾ ਗਿਆ। ਦੱਸ ਦਈਏ ਕਿ ਇਸ ਵਿਚਾਲੇ ਜਿਹੜੀ ਹੈ ਧਰਨਾ ਪ੍ਰਦਰਸ਼ਨਕਾਰੀਆਂ ਦੀ ਅਤੇ ਪੁਲਿਸ ਦੀ ਜਿਹੜੀ ਤਿੱਖੀ ਬਹਿਸ ਹੁੰਦੀ ਹੈ ਤੇ ਮੇਨ ਗੇਟ ਜਿਹੜਾ ਬੰਦ ਕਰ ਦਿੱਤਾ ਜਾਂਦਾ। ਪੁਲਿਸ ਪ੍ਰਸ਼ਾਸਨ ਵੱਲੋਂ ਧਰਨਾ ਕਰਮੀਆਂ ਨੂੰ ਜਿਹੜਾ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਉਹਨਾਂ ਨੇ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਸੀ, ਉਹਨਾਂ ਦੇ ਵੱਲੋਂ ਜਿਹੜਾ ਮੈਮੋਰੈਂਡਮ ਦੇਣ ਦੀ ਜਿਹੜੀ ਜਾਣਾ ਸੀਗਾ, ਸੋ ਉਹਨਾਂ ਨੂੰ ਜਿਹੜਾ ਨਗਰ ਨਿਗਮ ਡੀ ਜ਼ੋਨ ਦੇ ਅੰਦਰ ਜਿਹੜਾ ਵੜਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਧੱਕਾ ਮੁੱਕੀ ਦੇ ਵਿੱਚ ਜਿਹੜੇ ਉੱਤੇ ਸ਼ੀਸ਼ੇ ਵੀ ਟੁੱਟੇ ਆ। ਦੱਸ ਦਈਏ ਕਿ ਦਰਵਾਜ਼ਾ ਜਿਹੜਾ ਤੋੜ ਦਿੱਤੇ ਗਏ ਆ। ਫਿਲਹਾਲ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਇੱਕ ਵਾਰ ਤੁਸੀਂ ਵੀ ਤਸਵੀਰਾਂ ਦਾ ਵੀ ਰੁਖ ਕਰੋ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਪ੍ਰਸ਼ਾਸਨ ਤੇ ਜਿਹੜੇ ਧਰਨਾ ਪ੍ਰਦਰਸ਼ਨਕਾਰੀ ਹੈ ਕਿੱਦਾਂ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਆ। ਫਿਲਹਾਲ ਜਿਹੜਾ ਧਰਨਾ ਪ੍ਰਦਰਸ਼ਨਕਾਰੀਆਂ ਦੇ ਵਿੱਚੋਂ ਕੁਝ ਨੂੰ ਜਿਹੜਾ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਵੀ ਲਿੱਤਾ ਗਿਆ। ਇੱਕ ਵਾਰ ਤੁਸੀਂ ਵੀ ਦੇਖੋ ਦੋਨਾਂ ਪੱਖਾਂ। ਵੇਲੇ ਦੀ ਵੱਡੀ ਖਬਰ ਲੁਧਿਆਣਾ।
ਕਿਸੇ ਤਰੀਕੇ ਦਾ ਕੋਈ ਡਰ ਭੈ ਨਹੀਂ ਹੈਗਾ। ਅਸੀਂ ACP Chaudhary ਜੀ ਨੂੰ ਕਹਾਂਗੇ, ਚਲੋ ਅਸੀਂ ਤੁਹਾਡੇ ਨਾਲ ਆ, ਔਰ ਜਿਹੜੇ ਸਾਥੀ ਜਿੱਥੇ ਵੀ ਲਿਜਾਣਗੇ ਉਹ ਗੱਡੀ ਦੇ ਮਗਰ ਉੱਥੇ ਪਹੁੰਚਣ ਔਰ ਉੱਥੇ ਪਹੁੰਚ ਕੇ ਬਾਕੀ ਸਾਥੀਆਂ ਨੂੰ, ਮਹਿਲਾਵਾਂ ਨੂੰ, ਭੈਣਾਂ ਨੂੰ ਉੱਥੇ ਬੁਲਾਉਣ। ਔਰ ਕਿਉਂਕਿ ਅੱਜ ਲੋਕਤੰਤਰ ਦਾ ਘਾਣ ਹੋਇਆ ਵਾ, ਆਜ਼ਾਦੀ, ਡੈਮੋਕ੍ਰੇਸੀ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਲੋਕਤੰਤਰ ਜਿਹੜਾ ਹੈਗਾ ਇੱਥੇ ਖਤਮ ਹੋ ਚੁੱਕਾ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਖਤਮ ਹੋ ਚੁੱਕਾ। ਮੁਲਾਜ਼ਮਾਂ ਦੀ ਗੱਲ ਕਰਨ ਵਾਲੇ ਤੇ ਪਰਚੇ ਪਾਏ ਜਾਂਦੇ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ। ਮੇਰੀ ਬੇਨਤੀ ਆ ਕਿ ਜਿਹੜੇ ਬੇਸ਼ਰਮ ਹੁਣ ਵੀ ਸ਼ਰਮ ਕਰਕੇ ਜਾਗ ਜਾਣ। ਆਓ ਜੀ, ਗ੍ਰਿਫਤਾਰ ਕਰੋ ਜੀ। ਯਸ।
ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ! ਚੱਕ ਦਿਆਂਗੇ, ਚੱਕ ਦਿਆਂਗੇ।
ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ। ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ। ਉਹ ਅਸੀਂ ਪੂਰਾ ਪੂਰਾ ਚੱਕ ਕਰਾਂਗੇ, ਪੂਰਾ ਚੱਕ ਕਰਾਂਗੇ। ਇਹਨਾਂ ਨੇ ਤੇ ਸ਼ਾਂਤੀਪੂਰਵਕ ਢੰਗ ਨਾਲ ਧਰਨਾ ਦੇਣ ਆਏ ਸੀਗੇ। ਹਾਂਜੀ, ਹਾਂਜੀ। Zone D ਦੇ ਵਿੱਚ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਧਰਨਾ ਦੇ ਰਹੇ ਸੀ। ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਚੋਣ ਜਾਬਤਾ ਲੱਗਣ ਤੋਂ ਪਹਿਲਾਂ। ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ 72 ਘੰਟੇ, ਸਾਨੂੰ ਥੋੜ੍ਹਾ ਪਤਾ ਸੀ, ਸਾਨੂੰ ਕੁਝ ਪਤਾ ਥੋੜ੍ਹਾ ਹੁੰਦਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਅਸੀਂ ਅਲਟੀਮੇਟਮ, ਚੇਤਾਵਨੀ ਪੱਤਰ ਮੁੱਖ ਮੰਤਰੀ ਦੇ ਨਾਮ ਤੇ ਕਮਿਸ਼ਨਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀਗਾ, ਪਰ ਪਰਮਜੀਤ ਖਹਿਰਾ ਜੀ ਨੂੰ ਜਦੋਂ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਤੇ 72 ਘੰਟੇ ਜਿਹੜੇ ਹੈਗੇ ਆ ਉਹ ਸ਼ਨੀਵਾਰ ਨੂੰ ਖਤਮ ਹੋ ਗਏ।
ਵਿੱਕੀ ਜੀ, ਅੱਜ ਡੀ ਜ਼ੋਨ ਆਏ ਹੋ,
ਅਸੀਂ ਕੱਲ੍ਹ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner, corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ ਜਤਿੰਦਰ ਗੋਰੀਅਨ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਬਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ 4-5 ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆਂ ਜੀ ਇਸ ਮੂਵਮੈਂਟ ਨੂੰ ਚਲਾਉਣਗੇ ਪਿੱਛੋਂ ਮੇਰੇ ਮਗਰੋਂ। ਔਰ ਸਾਡੇ ਜਸਦੇਵ ਸਿੰਘ ਸੇਖੋਂ ਦੇ ਮੁਲਾਜ਼ਮਾਂ ਨੇ, ਤੁਸੀਂ ਵੀਡੀਓ 'ਚ ਦੇਖਿਓ ਮੇਰੀ ਆਈਡੀ ਤੋਂ, ਬਾਕੀ ਚੈਨਲ ਜਿਹੜੇ ਮੌਜੂਦ ਸੀਗੇ, ਕਿ ਧੱਕਾ ਮੁੱਕੀ ਕੀਤੀ, ਠੁੱਡੇ ਮਾਰੇ ਆ। ਔਰ ਉਹ ਇਹ ਨਹੀਂ, ਇਹ ਭੁੱਲ ਗਏ ਕਿ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਂਦੇ ਆ।
ਦਰਵਾਜ਼ਾ ਕਿੰਨਾ ਵੱਲੋਂ ਤੋੜਿਆ ਗਿਆ?
ਦਰਵਾਜ਼ਾ ਅਸੀਂ ਖੋਲ੍ਹ ਕੇ ਅੰਦਰ ਜਾ ਰਹੇ ਸੀ, ਪੁਲਿਸ ਤੇ ਆਪਸੀ ਟਕਰਾਓ ਦੇ ਵਿੱਚ ਟੁੱਟਿਆ ਵਾ। ਅਸੀਂ ਦੋਸ਼ ਇਹਨਾਂ ਨੂੰ ਨਹੀਂ ਦਿੰਦੇ, ਦੋਸ਼ ਅਸੀਂ ਨਹੀਂ ਲੈਂਦੇ, ਕਿਉਂਕਿ ਅਸੀਂ ਕਿਹਾ ਸੀ ਅਸੀਂ ਦਰੀ ਲੈ ਕੇ ਆਏ ਹਾਂ, ਸਾਨੂੰ ਅੰਦਰ ਬਹਿਣ ਦਿਓ, ਪਰ ਇਹਨਾਂ ਨੇ ਬਹਿਣ ਨਹੀਂ ਦਿੱਤਾ। ਹੁਣ ਮੇਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਆਪਣਾ ਸਕੂਟਰ ਮੋਟਰਸਾਈਕਲ ਚੱਕੋ, ਜਿਹੜੇ ਥਾਣੇ ਜਿਹੜੇ ਵੀ ਜਗ੍ਹਾ ਤੇ ਲੈ ਕੇ ਜਾਂਦੇ ਆ ਉੱਥੇ ਪਹੁੰਚੀਏ। ਟਾਈਗਰ ਬਬਲੂ ਚੌਧਰੀ ਜੀ ਜੋ ਰਾਸ਼ਟਰੀ ਅਧਿਅਕਸ਼ ਆਏ ਆ ਤੇ ਕੋਰੀਅਨ ਜੀ।
ਜਸਦੇਵ ਸੇਖੋਂ ਨੇ ਕੀ ਕਿਹਾ ਤੁਹਾਨੂੰ? ਜਸਦੇਵ ਸੇਖੋਂ
ਉਹਨਾਂ ਨੇ ਕਿਹਾ ਵੀ ਇੱਕ ਬੰਦਾ ਮੇਰੇ ਵੱਲ ਇਸ਼ਾਰਾ ਕਰ ਰਿਹਾ ਸੀ। ਮੈਂ ਨਹੀਂ ਚਾਹੁੰਦਾ ਕਿ ਜਸਦੇਵ ਸੇਖੋਂ ਵੱਲ ਕੋਈ ਸਾਥੀ ਸਾਡਾ ਇਸ਼ਾਰਾ ਇੱਦਾਂ ਦਾ ਕਰ ਸਕਦਾ ਵਾ, ਉਹ ਸਾਡੇ ਲਈ ਸਤਿਕਾਰਯੋਗ ਆ। ਪਰ ਰੌਲਾ ਕੀ ਹੋਇਆ, ਜਸਦੇਵ ਸੇਖੋਂ ਉਹਨਾਂ ਦੇ ਬਾਹਰ ਆਂਦੇ ਸਾਰ ਉਹਨਾਂ ਦੀ ਜਿਹੜੇ ਜਿੰਨੇ ਵੀ ਬੰਦੇ ਆ, ਉਹਨਾਂ ਨੇ ਆ ਕੇ ਮੁਲਾਜ਼ਮ ਇੱਥੇ ਸਾਥੀ ਮੇਰਾ ਖੜਾ ਵਾ, ਕਿੱਥੇ ਗਿਆ, ਉਹਨੂੰ ਮਾਰਿਆ, ਕੁੱਟਿਆ, ਉਹਦੇ ਹੱਥਾਂ ਤੇ ਸੱਟਾਂ ਲੱਗੀਆਂ।
ਪੁਲਿਸ ਤੋਂ ਇਲਾਵਾ ਵੀ ਕਿਸੇ ਨੇ ਤੁਹਾਨੂੰ
ਪੁਲਿਸ ਤੋਂ ਇਲਾਵਾ ਪੁਲਿਸ ਨੇ ਤਾਂ ਹੱਥ ਹੀ ਨਹੀਂ ਲਾਇਆ। ਜਿਹੜਾ ਹੱਥ ਲਾਇਆ ਉਹ ਲਾਇਆ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ। ਇਹ ਇੱਕ ਜਸਦੇਵ ਸਿੰਘ ਸੇਖੋਂ ਵੱਲੋਂ ਉਹਨਾਂ ਵੱਲੋਂ ਇੱਕ ਅਲੱਗ ਹੀ ਪਲਟਨ ਤਿਆਰ ਕੀਤੀ ਹੋਈ ਆ ਔਰ ਜਿਹੜੀ ਬਾਰ-ਬਾਰ ਉਹਨਾਂ ਦੀ ਇੱਥੋਂ ਬਦਲੀ ਆਉਂਦੀ ਜਾਂਦੀ ਸਰ।
ਅਰੈਸਟ ਤੁਹਾਡੀ ਇਕੱਲੇ ਦੀ ਕੀਤੀ ਜਾ ਰਹੀ ਕਿ ਮੁਲਾਜ਼ਮਾਂ ਦੀ ਵੀ ਕੀਤੀ ਜਾ ਰਹੀ ਹੈ?
ਸਾਡੇ ਮੇਰੇ ਨਾਲ ਮੁਲਾਜ਼ਮ ਸਾਥੀ ਵੀ ਹੈਗੇ ਨੇ ਸਾਡੇ, ਅਸੀਂ ਯੂਨੀਅਨ ਦੇ ਮੁਲਾਜ਼ਮ ਮਿਲਾ ਦੇ ਰਹੇ ਆ। ਮੁਲਾਜ਼ਮ ਸਾਥੀ ਜਿਹੜਾ ਧਰਨਾ ਜਾਰੀ ਰੱਖਣਗੇ। ਆ ਕੱਚ ਚੁੱਭ ਰਿਹਾ ਇੱਥੇ, ਆ ਕੱਚ ਦੇ ਪੀਸ ਵੜੇ ਹੋਏ ਅੰਦਰ, ਤੇ ਕੋਈ ਗੱਲ ਨਹੀਂ।
ਚਲੋ ਠੀਕ ਹੈ।
ਚਲੋ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਬਬਲੂ ਚੌਧਰੀ ਜੀ, ਇੱਕ ਮਿੰਟ।
ਸਰ, ਮਾਮਲਾ ਹੈ ਕੀ ਹੈ?
मैं सबसे पहले एक मिनट।
ਇੱਕ ਮਿੰਟ ਭਾਈ।
सबसे पहले मैं मीडिया बंधुओं को क्रांतिकारी जय भीम।
जी।
मैं राष्ट्रीय सफाई कर्मचारी महासंघ राष्ट्रीय अध्यक्ष।
ਓ ਯਾਰ, ਇੱਕ ਚੁੱਪ ਕਰ ਜੀ।
बाबा साहब ने जो संविधान बनाया था हम दलित मजदूरों के लिए, वो आज संविधान का यहाँ के पंजाब के पुलिस प्रशासन और भ्रष्ट अधिकारियों द्वारा जो नगर निगम में बैठे हैं उनके यहाँ शोषण हो रहा है। और यह गिरफ्तारी मैं राष्ट्रीय अध्यक्ष होकर हमारा प्रदेश अध्यक्ष दे रहा है। और मैं राष्ट्रीय अध्यक्ष, राष्ट्रीय सफाई कर्मचारी महासंघ के हर राज्य के प्रदेश अध्यक्ष को मैं आह्वान करना चाहता हूँ कि यह तो अब लड़ाई शुरुआत हुई है। हर राज्य में सफाई कर्मचारी आंदोलन को हम लोग मजबूत करेंगे। इसके लिए ठेका प्रथा बंद कराकर इसके लिए मुझे चाहे जितनी बड़ी कुर्बानी देना पड़े और करेंगे।
ਠੇਕੇਦਾਰੀ ਪ੍ਰਥਾ।
और मैं अपने राष्ट्रीय सफाई कर्मचारी महासंघ के हर प्रदेश अध्यक्ष को मैं आदेश देता हूं कि जल्द से जल्द आप बड़ा आंदोलन करके अपने राज्य में एक मुख्यमंत्री आवास का घेराव कर रहे हो, क्योंकि राष्ट्रीय सफाई कर्मचारी महासंघ का यह उद्देश्य है कि ठेका प्रथा खत्म कराकर अपने सफाई कर्मचारियों को शोषण मुक्त कराना। इसके लिए हम लोगों को कोई भी कुर्बानी देनी पड़े, ये हमारे लिए गर्व की बात है। और आज मुझे बहुत खुशी है कि मैं अपने समाज के लिए अपने विक्की भाई के साथ मैं जेल जा रहा हूँ। ये लिए हमारे लिए गर्व की बात है। और शर्म करो पंजाब के वो दलाल चंद नेता जो अपने उस लुधियाना के वो नेता जो ऑफिस में बैठे हैं, जो समाज के साथ नहीं खड़े रहो, वो उनको गद्दार मैं घोषित करना चाहता हूँ।
लुधियाना के।
आपको नहीं पता था कोड ऑफ कंडक्ट लगे है?
हमने पहले नियुक्त चेतावनी पत्र दे दिया था, हमने पहले सूचना दे दी थी।
देखिए, हम लोगों ने पहले सूचना दे दिया गया था, 12 घंटा पहले अल्टीमेटम दे दिया गया था, ईमेल फैक्स कर दिया गया था, लेकिन ये लिखित में दे दिया गया।
फैक्स में क्या किया था?
लिखित फैक्स में क्या किया था?
हमने फैक्स में नहीं किया, हमने मेल कर दी थी और हमने शिकायत पत्र ਜੋ ਅਸੀਂ ਦਿੱਤਾ ਨਾ, ਉਹ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀ 72 ਘੰਟੇ ਪਹਿਲਾਂ। ਔਰ ਕੱਲ ਅਸੀਂ ਬਕਾਇਦਾ ਇਹਨਾਂ ਨੂੰ ਸੂਚਨਾ ਇੱਥੇ ਜਾਰੀ ਕੀਤਾ। ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਮੇਅਰ ਇੰਨੇ ਬੇਸ਼ਰਮ ਆ ਕਿ ਇਹਨਾਂ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਮੀਟਿੰਗ ਨਹੀਂ ਕਰਾਈ। ਸਰਕਾਰ ਦਾ ਨੁਮਾਇੰਦਾ ਮੈਂ ਐਮਐਲਏ ਨਹੀਂ ਮੰਨਦਾ, ਮੈਂ ਮੰਤਰੀ ਨੂੰ ਮੰਨਦਾ ਵਾਂ। ਲੁਧਿਆਣਾ ਜਿਹੜਾ ਚੱਲ ਰਿਹਾ, ਸੰਜੀਵ ਅਰੋੜਾ ਜੀ ਚਲਾ ਰਹੇ ਆ। ਸਾਡੀ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਅਸੀਂ ਅੱਜ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ ਵਾ। ਕੋਈ ਗੱਲ ਨਹੀਂ, ਪਰਚੇ ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ।
ਕੀ ਕਹਿਣਾ ਚਾਹੋਗੇ?
ਬੜੇ ਦਿਨਾਂ ਤੋਂ ਮੇਰੇ ਸਾਥ ਜੀ, ਬੜੇ ਦਿਨਾਂ ਤੋਂ ਇਹ ਲੱਗੇ ਹੋਏ ਸੀਗੇ, ਪਰੇਸ਼ਾਨ ਹੋ ਰਹੇ ਸੀਗੇ। ਮੈਂ ਵੀਡੀਓ ਦੇਖਦਾ ਸੀ, ਕੱਲ ਵੀ ਮੈਂ ਇਹਨਾਂ ਦੀ ਵੀਡੀਓ ਦੇਖੀ।
ਗੋਰੀਆਂ ਜੀ, ਮਾਮਲਾ ਕੀ ਹੋਇਆ ਅੱਜ?
ਦੇਖੋ ਜਿਹੜੇ ਸਫਾਈ ਸੇਵਕ, ਅੱਜ ਮਾਮਲਾ ਕੁਝ
ਅੱਜ ਮਾਮਲਾ ਕੀ ਹੋਇਆ ਜੀ ਮੇਨ?
ਮਾਮਲਾ
ਵੀ ਨਹੀਂ, ਗੱਲ ਕਰ ਰਹੇ ਆ ਜੀ।
ਹਾਂਜੀ।
ਦਰੀ ਕੋਲ ਪਈ ਹੈ, ਸਿਰਫ ਅੰਦਰ ਲੈ ਕੇ ਜਾ ਰਹੇ ਸੀਗੇ ਵੀ ਸਾਨੂੰ ਅੰਦਰ ਬੈਠ ਕੇ
ਗੋਰੀਆਂ ਜੀ,
ਹਾਂਜੀ।
ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਕਰ ਲੈਣ ਦਿਓ, ਲੇਕਿਨ ਅੰਦਰੋਂ ਮੁਲਾਜ਼ਮ।
ਤੇ ਪਰ ਆਹ ਗੇਟ ਜਿਹੜੇ ਟੁੱਟੇ, ਸ਼ੀਸ਼ੇ ਟੁੱਟੇ ਗੇਟ।
ਹਾਂਜੀ, ਪ੍ਰੋਟੈਸਟ ਦਾ ਕਾਰਨ ਸਰ ਇਹ ਹੈ ਵੀ ਜਿਹੜੀ ਠੇਕੇਦਾਰੀ ਪ੍ਰਥਾ ਆ ਉਹ ਨਾ ਲਗਾਈ ਜਾਵੇ,
ਪ੍ਰੋਟੈਸਟ ਦਾ ਕਾਰਨ ਕੀ ਹੈ?
ਪੱਕੇ ਕੱਚੇ ਮੁਲਾਜ਼ਮ।
ਜਿਹੜੇ ਕੱਚੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੀ ਉਮਰ 42 ਸਾਲ ਹੋ ਗਈ, ਓਵਰੇਜ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ।
ਸਰ, ਇਹਦੇ ਲਈ ਵਿਜੇ ਦਾਨਵ ਜੀ ਨੇ ਮੀਟਿੰਗ ਬਿਠਾਈ ਸੀਗੀ, ਉਹਦੇ ਰਿਗਾਰਡਿੰਗ ਮੇਅਰ ਨਾਲ ਵੀ ਗੱਲ ਕੀਤੀ ਸੀ।
ਜਾਇਜ਼ ਜੀ ਮੰਗ ਹੈ। ਸਰ ਕੋਈ ਸਿੱਟਾ ਨਹੀਂ ਨਾ ਨਿਕਲਿਆ, ਜੇ ਕੋਈ ਸਿੱਟਾ ਨਿਕਲ ਗਿਆ ਹੁੰਦਾ ਤੇ ਫਿਰ ਇੰਨੇ ਮੁਲਾਜ਼ਮ ਕਿਉਂ ਇਕੱਠੇ ਹੋ ਕੇ ਆਉਂਦੇ, ਇਹ ਕਿਉਂ ਪਰੇਸ਼ਾਨ ਹੁੰਦੇ?
ਮੇਅਰ ਸਰ, ਮੇਅਰ ਦੇ ਵੱਲੋਂ ਕਿਹਾ ਕਿ ਪਾਸ ਕੀਤਾ ਜਾਊਗਾ।
ਕੁਛ ਨਹੀਂ।
ਦੇਖੋ, ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ 'ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਸੰਤ ਭਵਨ ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ। ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ। ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫਿਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ। ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਪਰ ਇਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਨਾਲ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ।
ਉਹਨਾਂ ਨੂੰ ਐਲੀਗੇਸ਼ਨ ਲਾਇਆ ਕਿ ਉਹਨਾਂ ਨੇ
ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ। ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ। ਤੇ ਵੀਡੀਓ ਉਸ ਤੋਂ ਬਾਅਦ ਮੀਡੀਆ, ਇੰਡੀਪੈਂਡੈਂਟ ਮੀਡੀਆ ਵਾ, ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ? ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿੰਦਾ ਮੀਡੀਆ ਦੀ ਲੈ ਲਓ।
ਉਹਦਾ ਮਾਮਲਾ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਕੀਤੀ ਗਈ। ਇਹ ਮਾਮਲੇ ਦੇ ਵਿੱਚ ਇਹਨਾਂ ਮਾਮਲਾ ਕਿਉਂ ਭਖ ਗਿਆ?
ਦੇਖੋ, ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਜੀ। ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਰੱਖ ਸਕਦੇ ਹੋ। ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰ ਆਓ। ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ? ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਫਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ। ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਦੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹਾਥਾਪਾਈ ਦੇ ਦੌਰਾਨ ਸ਼ੀਸ਼ਾ ਤੋੜ ਟੁੱਟਿਆ, ਨਹੀਂ ਤੋੜਿਆ ਕਹਿੰਦੇ। ਕਹਿੰਦੇ ਪੁਲਿਸ
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਹੈ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਉਹਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਦਾ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਇਹਨੇ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਫਿਰ ਉਹ ਵੀਡੀਓ ਦੇਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ। ਯਾਰ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾ ਛੜਾ 'ਚ ਹੀ ਲੱਗਿਆ ਰਿਹਾ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ?
ਨਾ, ਮੈਨੂੰ ਤਾਂ
ਕੀ ਕਾਰਵਾਈ ਕੀ ਹੋਈ?
ਕਾਰਵਾਈ ਦੇਖੋ, ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ। ਹਾਂ, ਮੁਲਾਜ਼ਮਾਂ ਨੂੰ ਦਿੱਤੀ ਜਾਊਗੀ।
ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ?
ਉਹ ਪੁਲਿਸ ਵਾਲਿਆਂ ਦੇ ਦੇਖਣਾ ਪਊਗਾ ਵੀ ਹਲੇ ਮੈਂ, ਕਿਉਂਕਿ ਪੁਲਿਸ ਵਾਲੇ ਹਲੇ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਲੇ ਮੈਨੂੰ ਪਤਾ ਨਹੀਂ ਲੱਗਿਆ।
ਕਿਸੇ ਤਰੀਕੇ ਦਾ ਕੋਈ ਡਰ ਭੇਵ ਨਹੀਂ ਹੈਗਾ। ਅਸੀਂ ACP Chaudhary ਜੀ ਨੂੰ ਕਹਾਂਗੇ, ਚਲੋ ਅਸੀਂ ਤੁਹਾਡੇ ਨਾਲ ਆ, ਔਰ ਜਿਹੜੇ ਸਾਥੀ ਜਿੱਥੇ ਵੀ ਲਿਜਾਣਗੇ ਉਹ ਗੱਡੀ ਦੇ ਮਗਰ ਉੱਥੇ ਪਹੁੰਚਣ ਔਰ ਉੱਥੇ ਪਹੁੰਚ ਕੇ ਬਾਕੀ ਸਾਥੀਆਂ ਨੂੰ, ਮਹਿਲਾਵਾਂ ਨੂੰ, ਭੈਣਾਂ ਨੂੰ ਉੱਥੇ ਬੁਲਾਉਣ। ਔਰ ਕਿਉਂਕਿ ਅੱਜ ਲੋਕਤੰਤਰ ਦਾ ਘਾਣ ਹੋਇਆ ਵਾ, ਆਜ਼ਾਦੀ ਡੈਮੋਕ੍ਰੇਸੀ ਨਾਲ।